ਕਿਹੜੇ ਕਿਹੜੇ ਅਰਸ਼ ਦੀ ਖੇਡ ਨੂੰ ਪਿਆਰ ਕਰਦੇ ਹੋ? ਵੱਡਾ ਤਾੜਾ। ਪੀਤਾ ਕਬੱਡੀ ਖਿਡਾਰੀ, ਉਹਦਾ ਸਨਮਾਨ ਹੋਣ ਜਾ ਰਿਹਾ ਤੇ ਮੈਚ ਲੈ ਵੀ ਪਿੰਦਰ ਵੀਰ ਹੁਣ ਸ਼ੁਰੂ ਹੋ ਗਿਆ। ਅਮਰੀਕ ਕਬੱਡੀ ਪੈ ਗਈ।
ਆਓ ਸਾਹਮਣੇ ਕਹਿੰਦੇ ਅਰਸ਼ ਦੀ ਕਬੱਡੀ ਦੇ ਮੈਲਾ ਜੋਗੀ ਵਾਲੀ ਇਸ ਵੇਲੇ ਉਹ ਟਰਾਈ ਕਰਦਾ ਮੇਰੇ ਮਿੱਤਰੋ ਡੱਕ ਲਾਉਣ ਦੇ। ਆਹ ਕਹਿੰਦੇ ਜੋਗੀ ਵਾਲੀ ਗਗਨ ਕਬੱਡੀ ਪਾਉਣ ਦੇ ਲਈ ਵਧ ਗਿਆ। ਇਹਦੇ ਚਰਚੇ ਕਹਿੰਦੇ ਆਸਟ੍ਰੇਲੀਆ ਦੇ ਵਿੱਚ, ਉਹ ਚਰਚੇ ਨਿਊਜ਼ੀਲੈਂਡ ਦੇ ਵਿੱਚ, ਖੇਡੇ ਕਹਿੰਦੇ ਕੈਨੇਡਾ ਦੇ ਅਮਰੀਕਾ ਦੇ ਵਿੱਚ, ਉਹ ਖੇਡੇ ਕਹਿੰਦੇ ਇੰਗਲੈਂਡ ਮੇਰੇ ਮਿੱਤਰੋ। ਇਹ ਕਹਿੰਦੇ ਗਗਨ ਜੋਗੀ ਵਾਲੇ ਦੀ ਧਰਤੀ ਦਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰੇ ਪਿਆਰ ਵਰ ਤਿਆਰ ਨੇ, ਇੱਕ ਕੰਨੀ ਦੇ ਕਹਿੰਦੇ ਹਰਮਨ ਮੇਰੇ ਮਿੱਤਰੋ, ਨਾਲ ਕਹਿੰਦੇ ਅਮਨ ਵੜ ਗਏ ਔਰ ਰੋਮੀ ਵੜ ਗਏ, ਆਓ ਕਹਿੰਦੇ ਅਰਸ਼ ਵੜ ਗਏ, ਇਹ ਚੋਟੀ ਚੋਟੀ ਦੇ ਕਹਿੰਦੇ ਅਮਨੇ ਵੜ ਗਏ। ਆਓ ਚਾਰੇ ਪੱਟਾਂ ਦੇ ਥਾਪੀਆਂ ਮਾਰਦੇ। ਆਹ ਕਹਿੰਦੇ ਗਗਨ, ਇਹ ਸਿਆਣਾ ਰੇਡਰ ਆ ਮੇਰੇ ਮਿੱਤਰੋ, ਇਹਦੇ ਵਿੱਚ ਭੋਰਾ ਮਾਨ ਨਹੀਂ, ਭੋਰਾ ਹੰਕਾਰ ਨਹੀਂ, ਹੰਕਾਰ ਕਰਨਾ ਵੀ ਨਹੀਂ ਚਾਹੀਦਾ। ਲਓ ਕਹਿੰਦੇ ਉਹ ਸੁੱਖਾ ਆ ਗਿਆ,
ਉਹ ਸੁੱਖਾ ਆ ਗਿਆ, ਸੁੱਖਾ ਆ ਗਿਆ। ਲਓ ਇਧਰਲੇ ਪਾਸੇ ਸੁੱਖੇ ਦੀ ਕਬੱਡੀ ਪੈ ਚੁੱਕੀ, ਚਾਰ ਜੱਫੀ ਤਿਆਰ ਮੇਰੇ ਮਿੱਤਰੋ। ਇੱਕ ਪਾਸੇ ਰਾਜੂ ਕੋਟਲੇ ਵਾਲਾ, ਇੱਕ ਪਾਸੇ ਵੀਰ ਕੋਟੀਆ ਇੱਕਮ। ਆਓ ਕਬੱਡੀ ਪੈ ਗਈ ਖੇਡ ਮੈਦਾਨ ਦੇ ਵਿੱਚ। ਲਓ ਸਾਹਮਣੇ ਪਈ ਹੋਈ ਕਬੱਡੀ, ਕੌਣ ਡੱਕੂ ਤੇ ਕੌਣ ਰੱਖੂ? ਇਧਰ ਕੋਟਲੇ ਵਾਲਾ ਤੇ ਸੁੱਖੇ ਦੀ ਟੱਕਰ। ਪਰ ਆਓ ਦੇਖੀਏ ਪੁਆਇੰਟ ਜਿਹੜਾ ਲੋਹਾਰੇ ਦੀ ਟੀਮ ਦੇ ਖਾਤੇ ਵਿੱਚ ਜੁੜ ਗਿਆ ਹੈ। ਮੱਖਣ ਸੰਧੂ ਆ ਗਿਆ।
ਆਓ ਸਾਹਮਣੇ ਕਹਿੰਦੇ ਮੱਖਣ ਸੰਧੂ ਮੱਖੀ ਕਲਾਂ ਵਾਲਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਵਧ ਗਿਆ ਖੇਡ ਦੇ ਮੈਦਾਨ ਦੇ ਵਿੱਚ। ਲਓ ਸਾਹਮਣੇ ਅਮਰੀਕਾ ਦੇ ਕੱਪਾਂ ਦਾ ਬੋਸਟਨ ਆਈਆਂ ਨੇ, ਘਰੋਂ ਵੀ ਪੂਰੀ ਖੁੱਲ੍ਹ ਹੈ, ਜ਼ਮੀਨ ਜਾਇਦਾਦ ਕਹਿੰਦੇ ਬਹੁਤ ਵੱਡੀ ਹੈ ਤੇ ਜੱਟ ਕੋਲੇ ਘਾਟ ਨਹੀਂ ਉਹ ਪੈਸੇ ਧੇਲੇ ਦੀ। ਓਏ ਉੱਚੀ ਆ ਹਵੇਲੀ ਅੰਗਰੇਜ਼ਾਂ ਵੇਲੇ ਦੀ, ਉਹ ਉੱਚੀ ਆ ਹਵੇਲੀ ਅੰਗਰੇਜ਼ਾਂ ਵੇਲੇ ਦੀ। ਇੱਧਰ ਕਹਿੰਦੇ ਫੇਰ ਕਬੱਡੀ ਪੈ ਗਈ ਮੇਰੇ ਮਿੱਤਰੋ। ਵੀਰਾ ਜੀ ਜਿਹਦੀ ਡਿਊਟੀ ਨਹੀਂ ਉਹ ਕਿਰਪਾ ਕਰਕੇ ਬੈਠ ਜਾਣ, ਜਿਹਦੀ ਡਿਊਟੀ ਨਹੀਂ ਉਹ ਕਿਰਪਾ ਕਰਕੇ ਬੈਠ ਜਾਣ। ਅਗਲੇ ਮੈਚ ਵੀ ਕਹਿੰਦੇ ਚੋਟੀ ਦੇ ਇੱਕ ਫਾਈਨਲ ਬਾਕੀ ਆ। ਉਹ ਵੱਡੇ ਬਾਈ ਗਗਨ ਤੁਰ ਪਿਆ।
ਆਓ ਗਗਨ ਤੁਰ ਪਿਆ। ਲਓ ਚਾਰ ਜਾਫੀ ਉਧਰਲੇ ਪਾਸੇ ਲੋਹਾਰੇ ਵਾਲੇ ਮੇਰੇ ਮਿੱਤਰੋ, ਅੱਜ ਘੋਲਗੇ ਵਾਲਾ ਸੱਦਿਆ ਹੋਇਆ ਤੇ ਕਿਸੇ ਗੱਲ ਨਾਲ ਹੀ ਸੱਦਿਆ। ਆਓ ਸਾਹਮਣੇ ਗਗਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਮੇਰੇ ਮਿੱਤਰੋ, ਇਧਰਲੇ ਪਾਸੇ ਟੱਕਰ ਲੱਗਿਆ ਹੋਇਆ ਜ਼ੋਰ। ਆਓ ਬੱਲੇ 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 ਬੱਲੇ, ਓ ਬੱਲੇ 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 ਬੱਲੇ।
ਮੈਂ ਕਿਹਾ ਵੀ ਇਹ ਸਿਆਣਾ ਰੇਡਰ ਹੈ, ਇਹ ਦਿਮਾਗੀ ਹੈ ਨਾ ਨੇ। ਆਓ ਗਗਨ ਕਹਿੰਦਾ ਜੋਗੇ ਵਾਲੀ ਆ ਮੇਰੇ ਮਿੱਤਰੋ, ਬੜਾ ਭਲਾ ਮਾਨਸ ਹੈ, ਬੜਾ ਸਿਆਣਾ ਹੈ, ਬੜੀ ਕਹਿੰਦੇ ਪੇਸ਼ੈਂਸ ਹੈ, ਬੜੀ ਸਹਿਣਸ਼ੀਲਤਾ। ਆਓ ਜੋਗੇ ਵਾਲੀਏ ਗਗਨ ਦੇ ਵਿੱਚ ਡੀਪੀ ਸੰਧੂ ਜੀ ਆਏ ਹੋਏ ਨੇ। ਆਓ ਕਾਲੋ ਸਾਹਿਬ ਫਿਰਦੇ ਨੇ, ਕਾਲੋ ਸਾਹਿਬ ਧੰਨਵਾਦ ਹੈ। ਆਓ ਦਿਲੋਂ ਦੁਆਵਾਂ ਨੇ। ਅੱਜ ਦੋਨੋਂ ਕੋਚ ਇਕੱਠੇ ਹੋਏ ਫਿਰਦੇ ਆ, ਅੱਜ ਸੁੱਖ ਨਹੀਂ ਜਾਪਦੀ। ਆਹ ਸੁੱਖਾ ਕਹਿੰਦੇ ਜਿਉਣ ਵਾਲੇ ਪਿੰਡ ਦਾ। ਆਓ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉਹ ਭੱਜ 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 ਭੱਜ, ਆਓ ਸਾਹਮਣੇ
ਆਓ ਮਰੀਕੋ, ਪੰਤਾਲੀ ਹਜ਼ਾਰ ਬੰਦਾ ਲਾਈਵ ਮੈਚ ਦੇ ਆਨੰਦ ਮਾਣ ਰਿਹਾ ਹੈ। ਆਓ ਸਾਹਮਣੇ ਮੱਖਣ ਸੰਧੂ, ਮੱਖੀ ਕਲਾਂ ਵਾਲਾ, ਓ ਮਾਝਾ ਐਕਸਪ੍ਰੈਸ। ਕਬੱਡੀ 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 ਕਬੱਡੀ, ਕੌਣ ਡੱਕੂ? ਇਧਰ ਫੇਰ ਘੋਲੀਏ ਵਾਲੇ ਨਾਲ ਟੱਕਰ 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 ਟੱਕਰ, ਲੱਗਿਆ ਹੋਇਆ ਜ਼ੋਰ, ਹੋ ਗਈ ਬੱਲੇ ਬੱਲੇ ਬੱਲੇ, ਓ ਬੱਲੇ ਬੱਲੇ ਬੱਲੇ।
ਓ ਤਾੜੀ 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 ਤਾੜੀ, ਓ ਤਾੜੀ ਤਾਂ ਬਣਦੀ ਆ ਬਾਈ ਓਏ, ਓ ਤਾੜੀ ਤੇ ਬਣਦੀ ਆ, ਤਾੜੀ ਤੇ ਬਣਦੀ ਐ। ਬਿੱਟੂ ਨੇ ਥਾਪੀ ਦਿੱਤੀ ਐ, ਜਿਵੇਂ ਸਿਆਣੀ ਬੁੜੀ ਮੱਝ ਚੋ ਕੇ ਦਿੰਦੀ ਐ, ਵੀ ਸਵਾਦ ਕਰ ਦਿੱਤਾ ਮੁੰਡੇ ਨੇ। ਜੋਗੀ ਵਾਲੇ ਉਹਨਾਂ ਨੇ ਮੱਖੀ ਫੜਿਆ ਆ, ਸੁੱਕਾ ਨਾ ਜਾਵੇ ਹੁਣ ਕਿ ਕਾਲੇ ਪਾਣੀਓ ਮਾਉਣ ਨੂੰ ਉਹ ਖੱਤ ਕਿਸਨੇ ਪਾਇਆ, ਉਹ ਬਦਲਾ ਲੈ ਲਈ ਜੌੜਿਆ।
ਓ ਜੇ ਮਾਂ ਦਾ ਜਾਇਆ ਬਦਲਾ ਲੈ ਲਈ ਜੌਣਿਆ, ਜੇ ਮਾਂ ਦਾ ਜਾਇਆ। ਐਨ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਗਗਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਮੇਰੇ ਮਿੱਤਰੋ। ਆਓ ਸਾਹਮਣੇ ਕਬੱਡੀ ਪੈ ਗਈ ਹੈ। ਹਜ਼ਾਰ ਰੁਪਇਆ ਉਧਰਲੇ ਪਾਸੇ ਬਲਦੇਵ ਸਿੰਘ ਜੀ ਨੰਬਰਦਾਰ ਕੈਨੇਡਾ, ਉਹਨਾਂ ਦੇ ਬੇਟੇ ਤੇ ਉਹਨਾਂ ਦੇ ਪੋਤਰਿਆਂ ਵੱਲੋਂ ਹਜ਼ਾਰ ਰੁਪਇਆ ਹੋਵੇਗਾ ਮੇਰੇ ਮਿੱਤਰੋ। ਰਣਬੀਰ ਕੈਨੇਡਾ, ਯੁੱਧਵੀਰ ਕੈਨੇਡਾ ਤੇ ਨਾਲ ਗੁਰਵੀਰ ਕੈਨੇਡਾ, ਲਖਵੀਰ ਲੱਖਾ ਕੈਨੇਡਾ, ਰੂਪਾ ਕੈਨੇਡਾ, ਕਾਕਾ ਕੈਨੇਡਾ। ਇਧਰਲੇ ਪਾਸੇ ਅਰਸ਼,
ਆਓ ਸਾਹਮਣੇ ਕਹਿੰਦੇ ਅਰਸ਼ ਦੀ ਕਬੱਡੀ ਪੈ ਰਹੀ ਆ ਮੇਰੇ ਮਿੱਤਰੋ, ਖੇਡਦੇ ਉਹ ਮੈਦਾਨ ਦੇ ਵਿੱਚ ਮੈਚ ਕਾਹਦਾ ਐ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਆ। ਆਓ ਸਾਹਮਣੇ ਕਹਿੰਦੇ ਇੱਕ ਮੀਰਪੁਰੀਆ, ਉਹ ਭੱਜ ਭੱਜ ਭੱਜ। ਜੋਗੇ ਵਾਲੇ ਵਾਲਿਓ ਮੈਨੂੰ ਲੱਗਦਾ ਗੱਡੀ ਦਾ ਮੂਹਰਲਾ ਸ਼ੀਸ਼ਾ ਝਾੜੋਗੇ, ਮੈਨੂੰ ਲੱਗਦਾ ਵੀ ਗੱਡੀ ਦਾ ਮੂਹਰਲਾ ਸ਼ੀਸ਼ਾ ਝਾੜੋਗੇ। ਰੇਡ ਕਿਹੜੇ ਗੱਭਰੂ ਨੇ ਪੈਣੀ? ਗਗਨ ਪਾਉਣੀਆਂ ਪੈਣੀਆਂ ਨੌਜਵਾਨਾਂ, ਜੇ ਬਲਦੀ ਆ ਤੇ ਸੇਕਣੀ ਪੈਣੀ ਹੈ, ਜੇ ਬਲਦੀ ਆ ਤੇ ਸੇਕਣੀ ਪੈਣੀ ਹੈ। ਲੋ ਗਗਨ ਦੀ ਕਬੱਡੀ ਰਾਜ।
ਓ ਗਗਨ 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 ਆ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਕਬੱਡੀ ਪੈ ਚੁੱਕੀ ਹੈ। ਆਓ ਸਾਹਮਣੇ ਕਬੱਡੀ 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 ਕਬੱਡੀ। ਆਓ ਲੱਗਿਆ ਯਾਰ, ਬੱਲੇ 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 ਬੱਲੇ, ਏ ਆ
ਇਹ ਇਹ ਸਿਆਣਾ ਹੈ, ਇਹ ਕੌਡੀ 'ਚ ਸਿਆਣਾ ਹੈ, ਇਹ ਸਿਆਣਾ ਭੂਤਾਂ ਕੱਢਣ ਵਾਲਾ ਨਹੀਂ ਹੈ। ਉਹ ਪਤੰਦਰ ਗਵਾਂਢੀਆਂ ਨੂੰ ਗਵਾਂਢੀਆਂ ਨੇ ਨਹੀਂ ਬੋਲਣ ਦਿੰਦੇ, ਜਿਹੜੇ ਭੂਤਾਂ ਕੱਢਣ ਵਾਲੇ ਸਿਆਣੇ ਆ ਕਹਿਣਗੇ ਤੁਹਾਡੇ ਆਪਣੇ ਨੇ ਕੁਝ ਕੀਤਾ ਕਰਾਇਆ। ਰੇਡ ਪੈ ਗਈ ਰਾਜ।
ਆਓ ਕਬੱਡੀ ਪੈ ਗਈ। ਕੈਪਟਨ ਚੌਧਰੀ, ਵੱਡਾ ਧੰਨਵਾਦ ਹੈ। ਲਓ ਸਾਹਮਣੇ ਕਬੱਡੀ ਪੈਂਦੀ, ਪੜਾਕੇ ਪੜਾਕੇ ਮੀਰਪੁਰੀਆ। ਆਓ ਸਾਹਮਣੇ ਟੱਕਰ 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 ਤੇ ਚੱਕਰ ਰਲ ਗਏ। ਆਓ ਦੇਖਦੇ ਉਧਰਲੇ ਪਾਸੇ ਇਹ ਲੱਗਿਆ ਹੋਇਆ ਜ਼ੋਰ, ਇਹ ਤਾੜੀ, ਓਏ ਤਾੜਾ ਆ ਮੀਰਪੁਰੀਆ।
ਆਓ ਸਾਹਮਣੇ ਕਹਿੰਦੇ ਮੀਰਪੁਰੀਆ ਨੌਜਵਾਨ ਜੀ ਨੇ ਸੁੱਖਾ ਫੜ ਲਿਆ। ਇਹ ਪਰ ਕਹਿੰਦੇ ਮੱਖੀ ਕਲਾਂ ਵਾਲੇ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਸਿਆਣੇ ਕਹਿੰਦੇ ਪੱਕੀ ਕੰਧ ਚ ਕਿੱਲ ਟਕਾ ਕੇ ਠੋਕਿਆ ਹੋਵੇ ਫਿਰ ਪਛਤਾਉਣ ਦੀ ਲੋੜ ਨਹੀਂ ਪੈਂਦੀ। ਇੱਕ ਵਾਰੀ ਪੱਕੀ ਕੰਧ 'ਚ ਕਿੱਲ ਟਕਾ ਕੇ ਠੋਕਿਆ ਹੋਵੇ। ਅਮਨ ਦਾ ਤੇ ਗਿੰਦੇ ਦਾ ਧੰਨਵਾਦ ਕਰਦੇ ਹੋ। ਉਹ ਮੱਖੀ ਕਲਾਂ ਵਾਲਾ ਵਾਪਸ, ਉਹ ਵੱਡਿਆ ਜਾ।
ਆਓ ਸਾਹਮਣੇ ਅਰਸ਼ ਆ ਗਿਆ ਮੇਰੇ ਮਿੱਤਰੋ। ਮੱਖਣ ਸੰਧੂ ਮੱਖੀ ਕਲਾਂ ਵਾਲੇ ਨੂੰ ਜਿਹੜਾ ਜੱਫਾ ਲਾ ਦੇਵੇਗਾ ਲੱਖਾਂ ਕੈਨੇਡਾ, ਉਹਨਾਂ ਵੱਲੋਂ ਦੋ ਹਜ਼ਾਰ ਹੋਵੇਗਾ ਮੇਰੇ ਮਿੱਤਰੋ। ਵੱਡਾ ਧੰਨਵਾਦ ਹੈ ਰੂਪਾ ਕੈਨੇਡਾ, ਕਾਕਾ ਕੈਨੇਡਾ। ਕਬੱਡੀ ਪੈ ਗਈ ਮੇਰੇ ਮਿੱਤਰੋ। ਇਧਰਲੇ ਪਾਸੇ ਫੇਰ ਅਰਸ਼ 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 ਹੋਈ ਪਈ ਮੇਰੇ ਮਿੱਤਰੋ।
ਅਰਸ਼ ਅਰਸ਼ ਹੋਈ ਪਈ ਆ, ਬਰਨਾਲਾ ਪਿੰਡ ਹੈ। ਮੁੰਡਾ ਕਹਿੰਦੇ ਪਲੇਅਰ ਵੀ ਚੋਟੀ ਦਾ ਮੇਰੇ ਮਿੱਤਰੋ। ਗਿੰਦਾ ਤੇ ਅਮਨ ਕਹਿੰਦੇ ਹੁਣ ਤੋਂ ਲੈ ਕੇ ਅਰਸ਼ ਜਿੰਨੇ ਨੰਬਰ ਲਵੇਗਾ ਪਰ ਨੰਬਰ ਤੇ ਰਾਜ ਇੱਕ ਹਜ਼ਾਰ।
ਇੱਕ ਹਜ਼ਾਰ ਦਿੱਤਾ ਜਾਣਾ ਹੈ। ਲਓ ਇਧਰਲੇ ਪਾਸੇ ਗਗਨ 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 ਲੱਗਿਆ ਜ਼ੋਰ, ਬੱਲੇ ਬੱਲੇ ਬੱਲੇ। ਆਓ ਸਾਹਮਣੇ ਕਰਤਾ ਕਹਿਰ ਚੋਬਰਾ ਨੇ, ਜਿਵੇਂ ਫੌਜ ਕਿਲੇ ਨੂੰ ਢਾਉਂਦੀ।
ਉਹ ਗੱਲ ਰਾਜੇ ਖੇਲੇ ਦੀ ਸਿੱਧੀ ਭੂ ਕਾਲਜੇ ਪਾਉਂਦੀ। ਬੱਸ ਵੇਖੀ ਕਈਆਂ ਨੇ ਆ, ਬੱਸ ਹੁੰਦੀ ਕਿਵੇਂ ਆ, ਅੱਜ ਵੇਖ ਲੋ ਵੀ ਆਏ ਬੱਸ ਹੁੰਦੀ ਆ, ਆਏ ਬੱਸ ਹੁੰਦੀ ਆ। ਅਗਲੀ ਕਬੱਡੀ ਅਰਸ਼ ਦੀ, ਉਹ ਵੱਡਿਆ ਜਾ।
ਆਓ ਸਾਹਮਣੇ ਅਰਸ਼ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਲਓ ਇਧਰਲੇ ਪਾਸੇ ਨੈਲਾ ਬਗਿਆੜ, ਚਾਰ ਜਾਫੀ ਤਿਆਰ ਮੇਰੇ ਮਿੱਤਰੋ ਕਿ ਕੌਣ ਕਿੰਨੇ ਪਾਣੀ ਵਿੱਚ ਪਤਾ ਜਾਣਾ ਲੱਗ ਬਈ, ਮਾਰ ਮਾਰ ਧੌਲਾਂ ਪੈੜੇ ਕੱਢਣਗੇ ਅੱਗ ਬਈ। ਆਓ ਕੀਪਾ ਤੇ ਅਰਸ਼ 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 ਹੋਈ ਪਈ ਹੈ। ਇਹ ਫੋੜਾਂ ਦਾ ਜੇਤੂ ਮੇਰੇ ਮਿੱਤਰੋ, ਆਪਣੇ ਨਗਰ ਦੇ ਵਿੱਚ ਮੋਟਰਸਾਈਕਲ ਜਿੱਤਿਆ ਹੈ। ਆਓ ਦੋ ਹਜ਼ਾਰ ਮੱਖਣ ਮੱਖੀ। ਇਧਰਲੇ ਪਾਸੇ ਕੌਣ ਜੱਫਾ ਲਾਊ ਕੈਨੇਡਾ ਵਾਲੇ ਭਰਾਵਾਂ ਵੱਲੋਂ? ਇਧਰ ਕਬੱਡੀ ਮੱਖਣ ਦੀ। ਲਓ ਚਾਰ ਜਾਫੀ, ਉਧਰਲੇ ਪਾਸੇ ਕੌਣ ਡੱਕੂ, ਕੌਣ ਰੱਖੂ? ਇਹ ਫੇਰ ਟੱਕਰ, ਇਹ ਫੇਰ ਟੱਕਰ, ਇਹ ਬੱਲੇ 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 ਬੱਲੇ, ਹੋ ਬੱਲੇ ਬੱਲੇ, ਹੋ ਬੱਲੇ ਬੱਲੇ, ਹੋ ਬੱਲੇ ਬੱਲੇ, ਹੋ ਬੱਲੇ ਬੱਲੇ।
ਕਬੱਡੀ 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 ਕਬੱਡੀ। ਪਿਆਰ ਨਾਲ ਜਿਹਦੇ ਮਾਰਨੀ ਹੈ ਤੇ ਪੋਲੀਆਂ ਪੋਲੀਆਂ ਮਾਰਿਆ ਕਰੋ। ਇਹ ਪਿਆਰ ਦੀ ਖੇਡ ਹੈ, ਪਿਆਰ ਨਾਲ ਪਿਆਰ ਦੀ ਖੇਡ ਹੈ। ਲਫੇੜੇ ਤੇ ਮੁੱਕੀ 'ਚ ਵੀ ਬਹੁਤ ਫਰਕ ਹੈ, ਥੋੜਾ ਪਿਆਰ ਨਾਲ। ਬਾਕੀ ਮਿਹਰ ਕਰੇ ਪਰਮਾਤਮਾ, ਦਿਲੋਂ ਦੁਆਵਾਂ ਨੇ। ਮੱਖੀ ਕਲਾਂ ਵਾਲਾ ਸਿਆਣਾ ਰੇਡਰ ਹੈ ਤੇ ਅਰਸ਼ ਨੇ ਵੀ ਕਹਿੰਦੇ ਫੀਲ ਕੀਤਾ ਵੀ ਤੂੰ ਵੱਡਾ ਹੈ, ਤੇਰਾ ਸਤਿਕਾਰ ਹੈ, ਇਹ ਪਿਆਰ ਚਾਹੀਦਾ ਵੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਕਿਵੇਂ ਰੇਡ ਪੈ ਰਹੀ ਆ, ਆ ਕਿਵੇਂ ਰਾਜੂ ਆ, ਰਾਜੂ ਆ, ਰਾਜੂ ਆ।
ਮੈਚ ਕਾਹਦਾ? ਐ ਲੱਗਦਾ ਜਿਵੇਂ ਜੱਟ ਪੇ ਜ਼ਮੀਨ ਚੱਲਦੀ ਹੁੰਦੀ ਐ, ਆਹ ਜਿਵੇਂ ਜੱਟ ਪੇ ਜ਼ਮੀਨ ਚੱਲਦੀ ਹੁੰਦੀ ਐ। ਮੈਚ ਕਾਹਦਾ? ਐਨ ਕਹਿੰਦੇ ਚੋਟੀ ਦੀ ਟੱਕਰ, ਉਹ ਵੱਡਿਆ ਮੱਖੀ ਆ ਗਿਆ।
ਆਓ ਸਾਹਮਣੇ ਕਹਿੰਦੇ ਮੱਖੀ ਆ ਗਿਆ ਮੇਰੇ ਮਿੱਤਰੋ, ਸਾਹਮਣੇ ਮੱਖਣ ਮੱਖੀ, ਇਹ ਮਾਝੇ ਵਾਲਾ ਆ ਸਿਰੇ ਦੀਆਂ ਪਾਉਂਦਾ ਮੇਰੇ ਮਿੱਤਰੋ। ਪਰ ਚਾਰ ਮੱਲ ਬਿਲਕੁਲ ਤਿਆਰ ਬਰ ਤਿਆਰ ਆ ਘੋਲੀਏ ਵਾਲਿਆ, ਅੱਜ ਪਤਾ ਲੱਗੂ ਮੇਰੇ ਮਿੱਤਰੋ। ਮੋਟਰਸਾਈਕਲ ਆ, ਮੋਟਰਸਾਈਕਲ ਚੰਡੀਗੜ੍ਹੀਆ, ਚੰਡੀਗੜ੍ਹੀਆ ਓਏ ਕਿੱਧਰ ਨੂੰ ਜਾਣਗੇ? ਆ ਚੱਕ, ਆ ਚੱਕ, ਆ ਚੱਕ, ਆ ਬੱਲੇ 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 ਬੱਲੇ।
ਓ ਸਵਾਦ ਆਇਆ ਆ ਭੰਗੜੇ ਆ ਸੁਰਾ ਗਾਬੜੀ ਵਾਲਾ ਅੱਜ ਸਾਰਾ ਨੱਚੀ ਜਾਂਦਾ। ਓ ਗਾਬੜੀ ਵਾਲਾ
ਸਾਰਾ ਨੱਚੀ ਜਾਂਦਾ, ਸਾਰਾ ਨੱਚੀ ਜਾਂਦਾ। ਇੱਕ ਹਜ਼ਾਰ ਕਹਿੰਦੇ ਮੇਜਰ ਸਿੰਘ ਸਾਡੇ ਬਲਦੇਵ ਸਿੰਘ ਜੀ ਲੰਬੜਦਾਰ ਕੈਨੇਡਾ ਵਾਲੇ ਵੱਲੋਂ ਜਾਫੀ ਦੇ ਲਈ ਆ ਚੰਡੀਗੜ੍ਹੀਏ ਦੇ ਲਈ ਮਾਨ ਸਨਮਾਨ ਐਨ ਗੱਲਾਂ ਹੀ ਵੱਖਰੀਆਂ। ਓਏ ਬਰਾਬਰ ਦੀ ਕੌਣ ਪਾਊ, ਹਿੱਕ ਤੇ ਦੀਵਾ ਕੌਣ ਬਾਲੂ, ਅਮਰੀਕਿਆ ਪੁੱਛ ਲੈ ਮੁੰਡਿਆਂ ਨੂੰ।
ਓ ਕਬੱਡੀ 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 ਕਬੱਡੀ। ਓ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਓ ਮੇਲਾ ਬਣ ਗਿਆ, ਮੇਲਾ ਗੂੰਜ ਉੱਠਿਆ, ਮੇਲਾ ਚੋਟੀ ਦਾ, ਮੇਲਾ ਸਿਰੇ ਦਾ, ਮੇਲਾ ਕਹਿੰਦੇ ਸਿਰੇ ਵਾਲਾ, ਸਿਰੇ ਵਾਲਾ ਟੰਬਾ ਮੇਰੇ ਮਿੱਤਰੋ। ਅੱਜ ਗਾਬੜੀ ਵਾਲੇ ਇਹ ਸਿਰੇ ਵਾਲਾ ਟੰਬਾ। ਔਰ ਰੇਡ ਕਿਵੇਂ ਗਗਨ ਦੀ ਪੈ ਗਈ ਮੇਰੇ ਮਿੱਤਰੋ। ਕੌਣ ਰੋਕੂ, ਕੌਣ ਫੜੂ, ਕਿ ਸਾਡੀ ਨਹੀਂ ਹੋਣਾ ਤੇ ਚੱਲ ਕੋਈ ਗੱਲ ਨਹੀਂ, ਹੋਰ ਵੀ ਹੋਏਗੀ, ਸਾਨੂੰ ਗੱਲ ਰੜਕੂ ਅੱਜ ਕਬਜੇ ਦੀ ਪੈਲੀ ਵਾਂਗੂ।
ਓਏ ਡਾਂਗ ਖੜਕੂ, ਓਏ ਡਾਂਗ ਖੜਕੂ, ਇਹ ਲੁਹਾਰੇ ਵਾਲੇ ਐ। ਪਹਿਲਾਂ ਰੋਬੀ ਨੇ ਜੱਫਾ ਲਾਇਆ ਤੇ ਧੰਨ ਧੰਨ ਹੋ ਗਈ ਮੇਰੇ ਮਿੱਤਰੋ। ਇੱਕ ਪਾਸੇ ਲੁਹਾਰਾ ਤੇ ਦੂਸਰੇ ਪਾਸੇ ਜੋਗੇ ਵਾਲਾ, ਐਨ ਸਿਰੇ ਦੀਆਂ ਟੀਮਾਂ। ਉਹ ਸ਼ਹੀਦਾਂ ਦੀ ਧਰਤੀ ਫਿਰੋਜ਼ਪੁਰ ਜ਼ਿਲ੍ਹਾ। ਉਹ ਸਾਹਮਣੇ ਕਬੱਡੀ ਛੋਟੇ ਅਰਸ਼ ਆ ਗਿਆ
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਹੈ ਮੇਰੇ ਮਿੱਤਰੋ। ਆਓ ਸਾਹਮਣੇ ਰੇਡ ਪੈ ਰਹੀ ਹੈ। ਉੱਪਰ ਕਹਿੰਦੇ ਵੱਡਾ ਬਾਈ ਸੁੱਖਾ ਜੈਲਦਾਰ, ਦਿਲੋਂ ਧੰਨਵਾਦ ਵੱਡੇ ਭਰਾ ਦਾ ਸੁੱਖਾ ਜੈਲਦਾਰ, ਸੁੱਖਾ ਜੈਲਦਾਰ।
ਜੈਲਦਾਰ। ਮੈਚ ਸਮਾਪਤ ਹੈ।
ਮੈਂ
ਸੁੱਖਾ ਜੈਲਦਾਰ।
ਉਹ ਕਿਹੜੀ ਜਿੱਤ ਗਈ? ਮੁੰਡੇ ਕਹਿੰਦੇ ਲੁਹਾਰਾ ਜਿੱਤ ਗਿਆ। ਸਵਾਦ ਲੈ ਲਿਆ ਲੋਕਾਂ ਨੇ। ਗਾਬੜੀ ਵਾਲੇ ਵਾਲੇ ਤਾਰਿਆਂ ਤੋਂ ਉੱਤੇ ਕੁਝ ਨਹੀਂਗਾ, ਤਾਰਿਆਂ ਤੋਂ ਉੱਪਰ।
ਕੁਝ ਨਹੀਂ, ਕੁਝ ਨਹੀਂ, ਸੁੱਖਾ ਜੈਲਦਾਰ।